ਸਤਿ ਸ਼੍ਰੀ ਅਕਾਲ ਜੀ, ਅਸੀਂ ਮੌਜੂਦ ਹਾਂ ਬਠਿੰਡਾ ਤਹਿਸੀਲ ਦੇ ਵਿੱਚ ਤੇ ਜਿਵੇਂ ਤੁਹਾਨੂੰ ਪਤਾ ਕਿ ਅ, ਤਹਿਸੀਲਦਾਰ ਸਾਹਿਬਾਨ ਜਿਹੜੇ ਹੈਗੇ ਆ ਉਹ ਸੋਮਵਾਰ ਤੋਂ ਹੜਤਾਲ ਤੇ ਗਏ ਹੋਏ ਆ, ਜਿਹਨੂੰ ਦੇਖਦੇ ਹੋਏ ਡੀਸੀ ਸਾਹਿਬ ਨੇ ਇੱਕ ਲੈਟਰ ਜਾਰੀ ਕੀਤਾ ਜਿਹਦੇ ਵਿੱਚ ਹੋਰ ਅਧਿਕਾਰੀਆਂ ਦੀ ਇੱਥੇ ਡਿਊਟੀ ਲਗਾਤੀ ਹੈ। ਪਰ ਲੋਕਾਂ ਨੂੰ ਇਹ ਭੁਲੇਖਾ ਕਿ ਇੱਥੇ ਰਜਿਸਟਰੀਆਂ ਹੋ ਨਹੀਂ ਰਹੀਆਂ ਹੜਤਾਲ ਹੋਣ ਕਰਕੇ, ਪਰ ਰਜਿਸਟਰੀਆਂ ਆਮ ਦਿਨਾਂ ਦੀ ਤਰ੍ਹਾਂ ਉਸੇ ਤਰ੍ਹਾਂ ਰੂਟੀਨ ਵਾਈਜ਼ ਹੋ ਰਹੀਆਂ ਨੇ। ਇੱਥੇ ਹੋਰ ਅਧਿਕਾਰੀਆਂ ਦੀ ਜਿਹੜੀ ਡਿਊਟੀ ਹੈਗੀ ਹੈ ਉਹ ਡੀਸੀ ਸਾਹਿਬ ਵੱਲੋਂ ਲਗਾ ਦਿੱਤੀ ਗਈ ਹੈ। ਆਮ ਦਿਨਾਂ ਦੀ ਤਰ੍ਹਾਂ ਰਜਿਸਟਰੀਆਂ ਜਿਹੜੀਆਂ ਹੋ ਰਹੀਆਂ ਨੇ, ਕੱਲ੍ਹ ਵੀ ਹੋਈਆਂ ਸੀ ਤੇ ਅੱਜ ਵੀ ਹੋ ਰਹੀਆਂ ਨੇ, ਪਰ ਬਹੁਤ ਘੱਟ ਲੋਕ ਆ ਰਹੇ ਆ ਕਿਉਂਕਿ ਲੋਕਾਂ ਨੂੰ ਪਤਾ ਨਹੀਂਗਾ ਕਿ ਰਜਿਸਟਰੀਆਂ ਪਹਿਲਾਂ ਵਾਂਗੂ ਚੱਲ ਰਿਹਾ, ਕੰਮ ਉਸੇ ਤਰ੍ਹਾਂ ਚੱਲ ਰਿਹਾ ਹੈਗਾ। ਸੋ ਇਸ ਕਰਕੇ ਭੀੜ ਘੱਟ ਹੈ। ਤਾਂ ਲੋਕਾਂ ਨੂੰ ਇਹ ਅਪੀਲ ਹੈ ਕਿ ਲੋਕ ਇੱਥੇ ਆ ਸਕਦੇ ਆ, ਰਜਿਸਟਰੀ ਕਰਾ ਸਕਦੇ ਆ, ਰਸ਼ ਵੀ ਘੱਟ ਹੈ ਹਜੇ ਤੇ ਤਾਂ ਕੋਈ ਪ੍ਰੋਬਲਮ ਨਹੀਂ ਆ ਰਹੀ ਰਜਿਸਟਰੀ ਕਰਾਉਣ ਦੇ ਵਿੱਚ। ਆਪਾਂ ਲੋਕ ਹੈਗੇ ਇੱਥੇ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਸਰ ਰਜਿਸਟਰੀ ਕਰਾਉਣਾ ਜੀ? ਕੋਈ ਰਜਿਸਟਰੀ ਕਰਾਉਣਾ ਜੀ? ਬਹੁਤ ਹੋ ਰਿਹਾ।
ਹਾਂਜੀ, ਰਜਿਸਟਰੀ ਕਰਾਉਣੀ ਹੈ ਜੀ।
ਅੱਛਾ, ਇੱਥੇ ਉਹ ਹੜਤਾਲ ਤੇ ਸੀਗੇ ਤੇ ਪਰ ਹੋਰ ਅਧਿਕਾਰੀ ਬਿਠਾਤੇ ਡੀਸੀ ਸਾਹਿਬ ਨੇ, ਤਾਂ ਰਜਿਸਟਰੀ ਤੁਹਾਡੀ ਹੋ ਰਹੀ ਹੈ, ਕੰਮ ਹੋ ਰਿਹਾ
ਹਾਂਜੀ ਹਾਂਜੀ। ਹਾਂਜੀ। ਰਜਿਸਟਰੀ ਹੋ ਰਿਹਾ, ਹਾਂਜੀ, ਆਪਣਾ ਕੰਮ ਬਹੁਤ ਵਧੀਆ।
ਨਹੀਂ ਆ ਰਹੀ ਕੋਈ ਕੋਈ ਪਰੇਸ਼ਾਨੀ ਨਹੀਂ ਆ ਰਹੀ?
ਹਾਂਜੀ। ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ।
ਉਸੇ ਤਰ੍ਹਾਂ ਡੀਲ ਕਰ ਰਹੇ ਹੈਗੇ,
ਹਾਂਜੀ ਹਾਂਜੀ, ਵਧੀਆ ਤਰੀਕੇ ਨਾਲ ਡੀਲ ਕਰ ਰਿਹਾ, ਕੋਈ ਦਿੱਕਤ ਨਹੀਂ ਆ ਰਹੀ ਹੈਗੀ।
ਕੋਈ ਕੰਮ ਰੁਕ।
ਨਹੀਂ।
ਤਾਂ ਅਸੀਂ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਅਸੀਂ ਦੱਸਣਾ ਚਾਹੁੰਦੇ ਕਿ ਰਜਿਸਟਰੀਆਂ ਜਿਹੜੀਆਂ ਹੈਗੀਆਂ ਆਮ ਦਿਨਾਂ ਦੀ ਤਰ੍ਹਾਂ ਇੱਥੇ ਹੋ ਰਹੀਆਂ ਨੇ, ਕੋਈ ਪ੍ਰੋਬਲਮ ਨਹੀਂ ਆ ਰਹੀ। ਲੋਕ ਵੀ ਇੱਥੇ ਰਜਿਸਟਰੀਆਂ, ਕੱਲ੍ਹ ਵੀ ਇੱਕ ਰਜਿਸਟਰੀ ਹੋਈ ਸੀਗੀ ਤੇ ਅੱਜ ਵੀ ਜਿਹੜੀ ਹੈਗੀ ਆ ਦੋ ਰਜਿਸਟਰੀਆਂ ਹੋਈਆਂ ਤੇ ਹੋਰ ਵੀ ਲੋਕ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਹੜਤਾਲ ਕਰਕੇ ਕਿਉਂਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਪਰੇਸ਼ਾਨੀ ਨੂੰ ਧਿਆਨ 'ਚ ਰੱਖਦੇ ਹੋਏ ਇਹ ਆਰਡਰ ਜਾਰੀ ਕੀਤੇ ਆ। ਨਾਇਬ ਸਦਰ ਤਹਿਸੀਲਦਾਰ, ਨਾਇਬ ਸਦਰ ਕਾਨੂੰਗੋ ਸਾਹਿਬ ਇੱਥੇ ਬੈਠੇ ਆ। ਸੋ ਰਜਿਸਟਰੀਆਂ ਜਿਹੜੀਆਂ ਰੂਟੀਨ ਦੀ ਤਰ੍ਹਾਂ ਉਸੇ ਤਰ੍ਹਾਂ ਜਿਹੜਾ ਹੈਗਾ ਉਹ ਚੱਲ ਰਿਹਾ ਕੰਮ ਰਜਿਸਟਰੀਆਂ ਦਾ। ਤੁਸੀਂ ਦੇਖ ਸਕਦੇ ਹੋ ਅਧਿਕਾਰੀਆਂ ਨੇ, ਡੀਸੀ ਸਾਹਿਬ ਨੇ ਜਿਹੜਾ ਸੀਗਾ ਇਹ ਫੈਸਲਾ ਲਿਆ, ਜਿਹੜੇ ਨਾਇਬ ਸਦਰ ਕਾਨੂੰਗੋ ਸਾਹਿਬ ਇੱਥੇ ਬੈਠੇ ਆ। ਸੋ ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਰ ਪਤਾ ਲੱਗ ਜਾਵੇ ਕਿ ਰਜਿਸਟਰੀਆਂ ਅੱਜ ਵੀ ਹੋ ਰਹੀਆਂ ਨੇ, ਕਿਉਂਕਿ ਕਿਉਂਕਿ ਲੋਕਾਂ ਨੂੰ ਹੁੰਦਾ ਕਿ ਪਿੰਡੋਂ ਆਉਂਦੇ ਹਾਂ, ਦੂਰੋਂ ਆਉਣਾ ਪੈਂਦਾ, ਫਿਰ ਇੱਥੇ ਆ ਕੇ ਕੰਮ ਰੁਕ ਜੇ ਤਾਂ ਫਿਰ ਪ੍ਰੋਬਲਮ ਹੋ ਸਕਦੀ ਹੈ। ਪਰ ਉਸੇ ਪ੍ਰੋਬਲਮ ਨੂੰ ਧਿਆਨ 'ਚ ਰੱਖਦੇ ਹੋਏ ਇਹ ਪ੍ਰਸ਼ਾਸਨ ਨੇ ਹੋਰ ਅਫਸਰਾਂ ਦੀ ਜਿਹੜੀ ਹੈਗੀ ਇੱਥੇ ਡਿਊਟੀ ਲਗਾ ਦਿੱਤੀ ਹੈ। ਇੱਕ ਬਠਿੰਡਾ ਤੇ ਇੱਕ ਪਟਿਆਲਾ, ਇਸੇ ਤਰ੍ਹਾਂ ਜਿਹੜਾ ਹੈਗਾ ਉਹ ਹੋਰ ਉਹਨਾਂ ਦੀ ਥਾਂ 'ਤੇ ਤਹਿਸੀਲਦਾਰ ਸਾਹਿਬ ਦੀ ਥਾਂ 'ਤੇ ਜਿਹੜੀ ਡਿਊਟੀ ਲਗਾ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਜਿਹਨਾਂ ਨੂੰ ਪਤਾ ਹੈ ਉਹ ਤਾਂ ਪਹੁੰਚਣ ਲੱਗ ਪਿਆ ਹੌਲੀ ਹੌਲੀ, ਤੇ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕ ਵੀ ਇਸ ਬਾਰੇ ਅਵੇਅਰ ਹੋ ਸਕਣ।
ਜੀ। ਕਿਉਂਕਿ ਆਮ ਦਿਨਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਖਾਸ ਕਰਕੇ ਆ ਸੋਮ ਮੰਗਲਵਾਰ ਨੂੰ ਤਾਂ ਬਿਲਕੁਲ ਇੱਥੇ ਭੀੜ ਹੁੰਦੀ ਹੈ, ਫੁੱਲ ਹੁੰਦਾ ਪੂਰਾ ਇਹ ਹਾਲ ਜਿਹੜਾ ਹੈਗਾ, ਇਹ ਲੌਬੀ ਪੂਰੀ ਫੁੱਲ ਹੁੰਦੀ ਹੈ। ਪਰ ਅੱਜ ਜਿਹੜੇ ਹੈਗੇ ਲੋਕਾਂ ਨੂੰ ਇਹ ਹੈ ਕਿ ਸਟ੍ਰਾਈਕ ਚੱਲ ਰਹੀ ਹੈ, ਸੋ ਇੱਥੇ ਲੋਕ ਨਹੀਂ ਪਹੁੰਚੇ। ਪਰ ਹੁਣ ਜਿਹੜੀ ਹੈ ਲੋਕਾਂ ਦੀ ਇਸ ਮੁਸ਼ਕਿਲ ਦਾ ਸੋਲੂਸ਼ਨ ਹੋ ਗਿਆ। ਤਾਂ ਜਿਹਨੇ ਵੀ ਰਜਿਸਟਰੀ ਕਰਾਉਣੀ ਹੈ, ਕਿਉਂਕਿ ਸਟ੍ਰਾਈਕ ਸ਼ੁੱਕਰਵਾਰ ਤੱਕ ਚੱਲਣੀ ਹੈ, ਸ਼ੁੱਕਰਵਾਰ ਤੱਕ ਡਿਊਟੀ ਇਸੇ ਤਰ੍ਹਾਂ ਜਦੋਂ ਤੱਕ ਵੀ ਸਟ੍ਰਾਈਕ ਚੱਲੂਗੀ ਇਸੇ ਤਰ੍ਹਾਂ ਬਦਲਵੇਂ ਹੋਰ ਅਧਿਕਾਰੀ ਜਿਹੜੇ ਹੈਗੇ, ਅੱਜ ਨਾਇਬ ਸਦਰ ਕਾਨੂੰਗੋ ਸਾਹਿਬ ਦੇ ਬੈਠੇ ਹੈਗੇ, ਰਜਿਸਟਰੀਆਂ ਕਰ ਰਹੇ ਆ ਤੇ ਲੋਕਾਂ ਨੂੰ ਜਿਹੜੀ ਹੈਗੀ ਆ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਰਜਿਸਟਰੀ ਨਹੀਂ ਆਉਣੀ। ਸਗੋਂ ਹਜੇ ਭੀੜ ਘੱਟ ਹੈ, ਹੁਣ ਕਰਾ ਸਕਦੇ ਆ ਕੇ। ਤਾਂ ਤੁਸੀਂ ਦੇਖ ਸਕਦੇ ਹੋ ਰਜਿਸਟਰੀਆਂ ਜਿਹੜੀਆਂ ਹੈਗੀਆਂ ਉਸੇ ਤਰ੍ਹਾਂ ਕੰਮ ਜਾਰੀ ਹੈਗਾ। ਸਭ ਦੀ ਥਾਂ ਤੇ ਹੋਰ ਅਧਿਕਾਰੀ ਬੈਠ ਕੇ ਇੱਥੇ ਲੋਕਾਂ ਦੀ ਰਜਿਸਟਰੀਆਂ ਹੈਗੀਆਂ ਜਿਹੜੀਆਂ ਉਹ ਕਰ ਰਹੇ ਨੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ ਜੀ।